ਇਸ ਟੈਕਨੋਲੋਜੀ ਦਾ ਫਾਇਦਾ ਕੀ ਹੋਣਾ ਹੈ, ਉਹ ਤੁਹਾਨੂੰ ਸਲਾਈਡਸ ਤੁਸੀਂ ਦੇਖੀਆਂ ਹੋਣੀਆਂ। It's not for everyday patients. ਇਹਦਾ ਫਾਇਦਾ ਇਹ ਹੋਣਾ ਕਿ ਜਿਹੜੇ ਮਰੀਜ਼ਾਂ ਦੀ ਸਰਜਰੀ ਅੱਗੇ ਬਹੁਤ ਮੁਸ਼ਕਲ ਤਰੀਕੇ ਨਾਲ ਹੁੰਦੀ ਸੀ ਜਾਂ ਕਈ ਵਾਰੀ ਹੋ ਹੀ ਨਹੀਂ ਸੀ ਪਾਉਂਦੀ ਔਰ ਉਹ ਸਾਰੀ ਉਮਰ ਲਈ ਅਪਾਹਜ ਰਹਿ ਜਾਂਦੇ ਸੀ। ਮੈਂ ਹੱਡੀਆਂ ਦੇ ਖੇਤਰ ਦੀ ਗੱਲ ਕਰ ਰਿਹਾ, ਪਰ ਕਰੋ ਕਿਸੇ ਦੇ ਚੂਲੇ ਦੇ ਬਹੁਤ ਸਾਰੇ ਆਪਰੇਸ਼ਨ ਹੋ ਗਏ ਤੇ ਦੁਬਾਰਾ ਨਹੀਂ ਹੋ ਸਕਦਾ, ਜਾਂ ਗੋਡਿਆਂ ਦੇ ਬਹੁਤ ਸਾਰੇ ਆਪਰੇਸ਼ਨ ਹੋ ਗਏ ਤੇ ਦੁਬਾਰਾ ਆਪਰੇਸ਼ਨ ਨਹੀਂ ਹੋ ਸਕਦੇ, ਤੇ ਉਹਨਾਂ ਮਰੀਜ਼ਾਂ ਵਾਸਤੇ ਬਹੁਤ ਲਾਹੇਵੰਦ ਜਿਹੜਾ ਹੈਗਾ ਟੈਕਨੋਲੋਜੀ ਹੈ। ਹੁਣ ਸਿੰਪਲ ਮੈਥਡ ਹੈ ਕਿ ਉਹਨਾਂ ਦਾ ਇੱਕ 3D CT scan ਕਰਕੇ, ਪਹਿਲਾਂ ਸਾਨੂੰ ਬਾਹਰ ਭੇਜਣਾ ਪੈਂਦਾ ਸੀ, ਹੁਣ ਉਹ ਉਹਨੂੰ ਜਿਹੜੀ ਪ੍ਰਿੰਟਿੰਗ ਲੈਬ ਕਹਿੰਦੇ ਨੇ, ਉਹ ਸਾਡੇ ਹਸਪੀਟਲ ਦੇ ਅੰਦਰ ਹੀ ਫੈਸਿਲਿਟੀ ਅਵੇਲੇਬਲ ਹੋ ਗਈ। ਉਹ ਵਿਦਇਨ ਅ ਡੇ ਉਹਦਾ ਮਰੀਜ਼ ਦਾ ਜੋ ਵੀ ਹੱਡੀਆਂ ਦੇ ਵਿੱਚ ਡਿਫੈਕਟ ਹੈਗਾ, ਉਹ ਉਹਦਾ ਮਾਡਲ ਤਿਆਰ ਹੋ ਜਾਊਗਾ ਔਰ ਵਿਦਇਨ 10-15 ਡੇਜ਼ ਜਿਹੜਾ ਫਾਈਨਲ ਇੰਪਲਾਂਟ ਹੈ, ਉਹ ਬਣ ਕੇ ਤਿਆਰ ਹੋ ਜਾਊਗਾ। ਸੋ ਹੱਡੀਆਂ ਦੇ ਬਹੁਤ ਸਾਰੇ ਔਖੇ ਕੇਸ ਜਿਹੜੇ ਅੱਗੇ ਸੋਲਵ ਨਹੀਂ ਸੀ ਹੋ ਸਕਦੇ ਹੁੰਦੇ, ਉਹ ਬੜੇ ਆਰਾਮ ਦੇ ਨਾਲ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਸੋਲਵ ਹੋਇਆ ਕਰਨਗੇ।
ਅਕਸਰ ਵਿੱਚ ਉਮਰ ਦਾ ਵੀ ਦੇਖਿਆ ਜਾਏਗਾ, ਕਿੰਨੀ ਉਮਰ ਤੱਕ ਤੁਸੀਂ ਇਹ ਕਰ ਸਕਦੇ ਹੋ?
ਨਹੀਂ, ਉਮਰ ਦਾ ਕੋਈ ਤਕਾਜ਼ਾ ਨਹੀਂ ਹੁੰਦਾ। ਬਿਮਾਰੀ ਜਿਹੜੀ ਆ, ਉਹ ਉਮਰ ਨਹੀਂ ਦੇਖਦੀ ਹੁੰਦੀ। ਸੋ ਹੱਡੀਆਂ ਤੋਂ ਇਲਾਵਾ ਇਹਦਾ ਯੂਜ਼ ਜਿਹੜਾ ਇਸ ਟੈਕਨੋਲੋਜੀ ਦਾ ਹੋਏਗਾ, ਉਹ ਕੈਂਸਰ ਦੇ ਮਰੀਜ਼ਾਂ ਨੂੰ ਇਹ ਬਹੁਤ ਲਾਹੇਵੰਦ ਸਾਬਤ ਹੋਏਗੀ।
ਨਹੀਂ, ਮੈਂ ਆਪਰੇਟ ਦੀ ਗੱਲ ਕੀਤੀ।
ਉਹਨਾਂ ਦਾ ਵੀ ਆਪਰੇਸ਼ਨ ਤੋਂ ਪਹਿਲਾਂ ਹੀ ਪਲੈਨਿੰਗ ਕਰ ਲਈ ਜਾਏਗੀ 3D screening ਦੇ ਨਾਲ ਔਰ ਜਿਹੜਾ ਇਹ ਨਵੀਂ ਟੈਕਨੋਲੋਜੀ ਹੈ 3D, ਉਹਦੇ ਨਾਲ ਸਰਜਰੀ ਕਰਨ ਤੋਂ ਪਹਿਲਾਂ ਹੀ ਸਰਜਰੀ ਪਲਾਨ ਕਰ ਲਈ ਜਾਏਗੀ ਵੀ ਇਹਦੀ ਕਿੰਨੀ ਜਿਹੜਾ ਹੱਡੀ ਕੱਢਣੀ ਹੈ, ਕਿੰਨਾ ਅੰਗ ਕੱਢਣਾ ਹੈ ਔਰ ਉਹਨੂੰ ਰਿਪਲੇਸ ਕਿਸ ਤਰ੍ਹਾਂ ਕਰਨਾ ਹੈ। ਉਹ ਜਿਹੜੀ ਚੀਜ਼ ਨਾਲ ਰਿਪਲੇਸ ਕਰਨਾ ਹੈ, ਉਹ ਵੀ ਹੁਣ ਇੱਥੇ ਹੀ ਬਣ ਕੇ ਤਿਆਰ ਹੋ ਜਾਇਆ ਕਰੇਗੀ। So that's a very big advantage. ਇਸ ਤੋਂ ਇਲਾਵਾ ਡਾਕਟਰ ਮਹਾਜਨ ਸਾਹਿਬ ਬੈਠੇ ਨੇ, ਇਹਨਾਂ ਨੇ ਜਿਸ ਤਰ੍ਹਾਂ ਤੁਹਾਨੂੰ ਐਕਸਪਲੇਨ ਕੀਤਾ ਕਿ ਪਲਾਸਟਿਕ ਸਰਜਰੀ
और नेशनल मेडिकल कमीशन वो वर्कशॉप नहीं कंडक्ट करती, बट वो अपने जो पार्टनर ऑर्गेनाइजेशंस होते हैं, मेडिकल कॉलेजेस होती हैं, नेशनल मेडिकल कमीशन के कुल 800 से ज़्यादा मेडिकल कॉलेज है कंट्री में, तो उनको प्रमोट करती है कि ये जो स्किल और वर्चुअल ट्रेनिंग है, ये जो 3D printing tools है, उससे वो प्रमोट करे ये ट्रेनिंग एंड ये ट्रेनिंग को ज़्यादा बढ़ावा दे, क्योंकि नए जनरेशन के डॉक्टर के लिए ये बहुत अच्छे एजुकेशनल टूल है जो उनको और जल्दी से जल्दी कॉम्पिटेंट बनाएंगे इसके लिए और at the same time patient को उसका एडवांटेज मिलेगा, दर्दियों को।
ਕਾਨਫਰੰਸ ਹੈ, ਇੱਕ ਬਹੁਤ ਮਹੱਤਵਪੂਰਨ ਵਿਸ਼ੇ ਤੇ ਕੀਤੀ ਗਈ, ਜਿਸ ਦਾ ਨਾਮ ਹੈ 3D printing technology and virtual reality. And ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਐਡੀ ਮਹਾਨ ਹਸਤੀ ਜਿਹੜੀ ਸਾਡੇ ਕੰਟਰੀ ਦੀ ਹੈ, ਡਾਕਟਰ ਅਭਿਜਾਤ ਸੇਠ, ਇਹ ਨੈਸ਼ਨਲ ਮੈਡੀਕਲ ਬੋਰਡ ਔਰ ਨੈਸ਼ਨਲ ਐਜੂਕੇਸ਼ਨ ਬੋਰਡ, ਇਹ ਦੋਵਾਂ ਦੇ ਇੰਚਾਰਜ ਨੇ ਸਾਰੇ ਕੰਟਰੀ ਦੇ, ਔਰ ਆਪਣੇ ਮੈਡੀਕਲ ਐਜੂਕੇਸ਼ਨ ਔਰ ਹਸਪੀਟਲਸ ਦੀਆਂ ਜਿੰਨੀਆਂ ਵੀ ਪਾਲਿਸੀਜ਼ ਹੈਗੀਆਂ, ਜਿੰਨਾ ਵੀ ਸੁਧਾਰ ਲਿਆਂਦਾ, ਉਹ ਇਹਨਾਂ ਦੀ ਬਦੌਲਤ ਹੈਗਾ। ਪਿਛਲੇ 10 ਸਾਲ ਤੋਂ ਇਹ ਸੇਵਾ ਨਿਭਾ ਰਹੇ ਨੇ। ਤੋ ਇਹ ਜਿਹੜੀ ਨਵੀਂ ਟੈਕਨੋਲੋਜੀ ਜਿਹੜੀ ਅਸੀਂ ਅੰਮ੍ਰਿਤਸਰ 'ਚ ਇੰਟਰੋਡਿਊਸ ਕੀਤੀ ਹੈ, 3D printing and virtual reality, ਇਹ ਨਾਰਥ ਇੰਡੀਆ ਦੇ ਵਿੱਚ ਪਹਿਲੀ ਜਗ੍ਹਾ ਹੈ ਜਿੱਥੇ ਇਹ ਟੈਕਨੋਲੋਜੀ ਇੰਟਰੋਡਿਊਸ ਕੀਤੀ ਗਈ। ਦਿੱਲੀ ਤੋਂ ਇਸ ਸਾਈਟ ਤੇ ਇਹ ਟੈਕਨੋਲੋਜੀ ਅੱਗੇ ਅਵੇਲੇਬਲ ਨਹੀਂ ਸੀ ਹੈਗੀ। ਸੋ ਇਹਦਾ ਮੇਨ ਜਿਹੜਾ ਫਾਇਦਾ ਹੈਗਾ, ਉਹ ਇੱਕ ਤਾਂ ਜਿਹੜੇ ਹੱਡੀਆਂ ਦੇ ਜੋੜਾਂ ਦੇ ਬਹੁਤ ਖਰਾਬ ਹੋਏ ਕੇਸ ਹੁੰਦੇ ਆ, ਜਿਨ੍ਹਾਂ ਦੇ ਵਿੱਚ ਬਾਰ-ਬਾਰ ਆਪਰੇਸ਼ਨ ਕਰਨ ਦੇ ਬਾਅਦ ਹੱਡੀਆਂ ਖੋਖਲੀਆਂ ਹੋ ਜਾਂਦੀਆਂ ਜਾਂ ਹੱਡੀਆਂ ਹੁੰਦੀਆਂ ਹੀ ਨਹੀਂ ਹੈ, ਉਹ ਕੇਸ ਜਿਹੜੇ ਨੇ ਪਹਿਲਾਂ ਤਾਂ ਉਹ ਸੋਲਵ ਨਹੀਂ ਸੀ ਹੁੰਦੇ, ਉਹਨਾਂ ਦਾ ਇਲਾਜ ਹੀ ਕੋਈ ਨਹੀਂ ਸੀ ਹੁੰਦਾ। ਜੇ ਦੋ ਤਿੰਨ ਵਾਰੀ ਚੂਲਾ ਬਦਲਿਆ ਗਿਆ ਜਾਂ ਦੋ ਤਿੰਨ ਵਾਰੀ ਗੋਡਾ ਬਦਲਿਆ ਗਿਆ, ਫਿਰ ਉਹ ਮਰੀਜ਼ ਹਮੇਸ਼ਾ ਵਾਸਤੇ ਅਪਾਹਜ ਹੋ ਜਾਂਦੇ ਸੀ, ਬੈੱਡ ਰਿਡਨ ਹੋ ਜਾਂਦੇ ਸੀ। ਉਹਨਾਂ ਵਾਸਤੇ ਹੁਣ ਬੜੀ ਆਸਾਨੀ ਦੇ ਨਾਲ ਇਹ 3D printing technology ਦੇ ਨਾਲ ਜਿਹੜੀ ਹੈ ਉਹਨਾਂ ਦਾ ਇਲਾਜ ਹੋ ਪਾਏਗਾ। ਇਸ ਤੋਂ ਇਲਾਵਾ ਇਹ ਟੈਕਨੋਲੋਜੀ ਜਿਹੜੀ ਹੈ, ਇਹ ਜਿਹੜੇ ਕੈਂਸਰ ਦੇ ਮਰੀਜ਼ ਨੇ ਉਹਨਾਂ ਦੇ ਵਿੱਚ ਵੀ ਬਹੁਤ ਯੂਜ਼ਫੁਲ ਹੋਏਗੀ। ਫਰਜ਼ ਕਰੋ ਕਿਸੇ ਦੀ ਹੱਡੀ ਦਾ ਕੈਂਸਰ ਹੋ ਗਿਆ ਜਾਂ ਕਿਸੇ ਦੇ ਜਬਾੜੇ ਦਾ ਕੈਂਸਰ ਹੋ ਗਿਆ, ਤਾਂ ਇਸ ਟੈਕਨੋਲੋਜੀ ਦੇ ਨਾਲ ਉਹਨਾਂ ਦਾ 3D scan ਕਰਕੇ ਉਹ ਪਹਿਲਾਂ ਹੀ ਸਰਜਰੀ ਪਲਾਨ ਕਰ ਲਈ ਜਾਏਗੀ ਕਿ ਇਹਦਾ ਜਬਾੜੇ ਦਾ ਕਿੰਨਾ ਹਿੱਸਾ ਕੱਢਣਾ ਹੈ ਔਰ ਉਹਨੂੰ ਦੁਬਾਰਾ ਬਣਾਉਣਾ ਕਿਸ ਤਰ੍ਹਾਂ ਹੈ। ਉਹ ਆਪਰੇਸ਼ਨ ਜਿਹੜੇ ਨੇ ਉਹ ਬਹੁਤ ਆਸਾਨ ਔਰ ਫਾਸਟ ਹੋ ਜਾਣਗੇ ਔਰ ਇਸ ਟੈਕਨੋਲੋਜੀ ਦੇ ਨਾਲ ਜਿਹੜੀ ਮਰੀਜ਼ ਦੀ ਰਿਕਵਰੀ ਹੈ ਉਹ ਵੀ ਬਹੁਤ ਫਾਸਟ ਹੋ ਜਾਏਗੀ। ਡਾਕਟਰਸ ਨੂੰ ਇਹਨਾਂ ਔਖੇ ਮਰੀਜ਼ਾਂ ਦਾ ਇਲਾਜ ਜਿਹੜਾ ਹੈ ਉਹ ਬਹੁਤ ਸੌਖਾ ਹੋ ਜਾਏਗਾ। ਜਦੋਂ ਰਿਕਵਰੀ ਫਾਸਟ ਹੋ ਗਈ ਤੇ ਮਰੀਜ਼ ਫਿਰ ਜਲਦੀ ਠੀਕ ਹੋ ਜਾਂਦਾ ਹੈ। ਸੋ ਬਹੁਤ ਜ਼ਿਆਦਾ ਵੱਡੇ ਐਡਵਾਂਟੇਜ ਨੇ। ਇਸੇ ਤਰ੍ਹਾਂ ਰੀੜ੍ਹ ਦੀ ਹੱਡੀ ਔਰ ਸਿਰ ਦੇ ਚੋਟਾਂ ਦੇ ਇਲਾਜ ਦੇ ਵਿੱਚ ਵੀ ਇਹ ਟੈਕਨੋਲੋਜੀ ਬਹੁਤ ਕਾਮਯਾਬ ਹੈ। ਪਹਿਲਾਂ ਇਹ ਹੁੰਦਾ ਸੀ ਜੇ ਕਿ ਸਿਰ ਦੀ ਸੱਟ ਲੱਗਦੀ ਤਾਂ ਉਦੋਂ ਫਿਰ ਕਾਫੀ ਸਾਰੀ ਜਿਹੜੀ ਖੋਪੜੀ ਦੀ ਹੱਡੀ ਕੱਢਣੀ ਪੈਂਦੀ ਸੀ, ਉਹਨੂੰ ਜੇ ਦੁਬਾਰਾ ਰੱਖਣਾ ਹੋਵੇ ਤੇ 6 ਮਹੀਨੇ ਬਾਅਦ ਫਿਰ ਦੁਬਾਰਾ ਆਪਰੇਸ਼ਨ ਕਰਨਾ ਪੈਂਦਾ ਸੀ। ਪਰ ਹੁਣ ਇਸ ਟੈਕਨੋਲੋਜੀ ਦੇ ਨਾਲ ਇੱਕੋ ਆਪਰੇਸ਼ਨ ਦੇ ਵਿੱਚ ਸਿਰ ਦੀ ਸੱਟ ਦਾ ਇਲਾਜ ਵੀ ਹੋ ਜਾਊਗਾ ਔਰ ਜਿਹੜੀ ਖੋਪੜੀ ਕੱਢਣੀ ਪੈਂਦੀ ਸੀ ਉਹਦੀ ਬਜਾਏ ਅਸੀਂ ਆਰਟੀਫੀਸ਼ੀਅਲ ਖੋਪੜੀ 3D technology ਦੇ ਨਾਲ ਬਣਾ ਕੇ ਉਹ ਉੱਥੇ ਰੱਖੀ ਜਾਏਗੀ।
ਸੋ ਇਸ ਤੋਂ ਇਲਾਵਾ ਰੀੜ੍ਹ ਦੀ ਹੱਡੀ ਦੇ ਜਿਹੜੇ ਆਪਰੇਸ਼ਨ ਨੇ, ਉਹਦੇ ਵਿੱਚ ਵੀ ਇਹ ਟੈਕਨੋਲੋਜੀ ਬਹੁਤ ਕਾਮਯਾਬ ਹੈ।
ਠੀਕ ਹੈ ਸਰ, ਇਹ ਸਾਰੀ ਫੈਸਿਲਿਟੀ ਅਮਨਦੀਪ ਹਸਪੀਟਲ ਦੇ ਵਿੱਚ?
ਹਾਂ, ਡੈਫੀਨੇਟਲੀ ਇਹ ਸਾਰੀ ਜਿਹੜੀ ਟੈਕਨੋਲੋਜੀ ਹੈ, ਇਹ ਅੰਮ੍ਰਿਤਸਰ ਆਪਣੇ ਅਮਨਦੀਪ ਹਸਪੀਟਲ ਦੇ ਵਿੱਚ ਸੈਟਅਪ ਕਰ ਦਿੱਤੀ ਗਈ ਹੈ ਔਰ ਇਹ ਅੱਜ ਤੋਂ ਹੀ ਫੰਕਸ਼ਨ ਕਰਨਾ ਸ਼ੁਰੂ ਕਰ ਦੇਗੀ। ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਅੱਜ ਦੇਖੀ ਹੋਣੀ ਹੈ ਕਿ ਸਾਡੇ ਮੁੱਖ ਮਹਿਮਾਨ ਡਾਕਟਰ ਸਾਹਿਬ, ਇਹਨਾਂ ਦੀ ਇੱਕ ਫੋਟੋ ਤੋਂ ਅਸੀਂ ਉਹ 3D printing technology ਦੇ ਨਾਲ ਇਹਨਾਂ ਦਾ ਹੂਬਹੂ ਅਸੀਂ ਇੱਕ ਬੁੱਤ ਕਹਿ ਲਓ, ਉਹ ਬਣਾ ਕੇ ਇਹਨਾਂ ਨੂੰ ਅੱਜ ਭੇਂਟ ਕੀਤਾ। So it's a very good technology. ਇਹਦੇ
ਟਾਈਮ ਦਾ ਕਿੰਨਾ ਕੁ ਬਚਤ ਹੋਏਗੀ ਇਸ ਚੀਜ਼ ਲੱਗਣ?
ਟਾਈਮ ਜਿਹੜਾ ਸੀ, ਪਹਿਲਾਂ ਤਕਰੀਬਨ 1.5-2 ਮਹੀਨੇ ਲੱਗਦੇ ਸੀ ਜਦੋਂ ਅਸੀਂ ਬਾਹਰੋਂ ਇਹਦਾ ਮਾਡਲ ਬਣਵਾਈਦਾ ਸੀ, ਪਰ ਹੁਣ ਇੱਥੇ ਕੋਈ ਟਾਈਮ ਨਹੀਂ ਲੱਗਣਾ। ਇਹ ਜੇ ਅੱਜ ਸੱਟਾਂ ਦਾ ਮਰੀਜ਼ ਆਇਆ ਜਿਹਦਾ ਮੂੰਹ ਸਾਰਾ ਫਿਸਿਆ ਹੋਇਆ ਜਾਂ ਖੋਪੜੀ ਤੇ ਸੱਟ ਲੱਗੀ ਹੋਈ ਹੈ ਜਾਂ ਚੂਲਿਆਂ ਤੇ ਸੱਟ ਲੱਗੀ ਹੋਈ ਹੈ, ਉਹਦਾ 3D CT scan ਆਉਂਦਿਆਂ ਹੀ ਹੋ ਜਾਂਦਾ। ਉਹਨੂੰ ਕੋਈ ਟਾਈਮ ਨਹੀਂ ਲੱਗਦਾ, ਅੱਧੇ ਘੰਟੇ ਸਕੈਨ ਹੋ ਜਾਂਦਾ ਤੋ 3-4 ਘੰਟੇ 'ਚ ਉਹ 3D model ਤਿਆਰ ਹੋ ਜਾਂਦਾ, ਜਿਹੜਾ ਕਿ ਅੱਗੇ ਡੇਢ ਮਹੀਨੇ ਦੇ ਵਿੱਚ ਹੁੰਦਾ ਹੁੰਦਾ ਸੀ। ਸੋ time is gold. ਜੇ ਸ਼ੁਰੂ ਵਾਲਾ ਟਾਈਮ ਤੁਸੀਂ ਲੂਜ਼ ਕਰ ਲਿਆ ਤੇ ਫਿਰ ਮਰੀਜ਼ ਦੇ ਰਿਜ਼ਲਟ ਜਿਹੜੇ ਨੇ, ਉਹ ਹਮੇਸ਼ਾ ਹੀ ਖਰਾਬ ਹੀ ਰਹਿੰਦੇ।
ਤੇ ਸਰ, ਇੰਡੀਆ 'ਚ ਦੇਖਿਆ ਜਾਏ ਕਿੰਨੀ ਜਗ੍ਹਾ ਇਹ ਪਲਾਂਟ ਲੱਗੇ ਹੈ?
ਮੈਨੂੰ ਇੰਡੀਆ ਦਾ ਟੋਟਲ ਅੰਦਾਜ਼ਾ ਤਾਂ ਮੇਰੇ ਖਿਆਲ 5-6 ਜਗ੍ਹਾ ਤੋਂ ਜ਼ਿਆਦਾ ਨਹੀਂ ਹੋਣਾ ਤੇ ਦਿੱਲੀ ਦੇ ਵਿੱਚ ਇੱਕ ਜਗ੍ਹਾ ਇਹ ਟੈਕਨੋਲੋਜੀ ਲੱਗੀ ਹੋਈ ਹੈ। ਦਿੱਲੀ ਤੋਂ ਇੱਧਰ ਆਪਣੀਆਂ ਜਿਹੜੀਆਂ ਚਾਰ ਸਟੇਟਸ ਨੇ, ਜਿੱਦਾਂ ਪੰਜਾਬ, ਹਰਿਆਣਾ, ਹਿਮਾਚਲ, J&K, ਇਹਨਾਂ ਦੇ ਵਿੱਚ ਇਹ ਪਹਿਲੀ ਟੈਕਨੋਲੋਜੀ ਸੈਟਅਪ ਹੈ ਜਿਹੜਾ ਅਮਨਦੀਪ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਅਸੀਂ।
ਹੋਰ ਇਦਾਂ ਦੇ ਉਪਰਾਲੇ ਕਰਦਾ ਰਹੇਗਾ ਅਮਨਦੀਪ?
ਡੈਫੀਨੇਟਲੀ, ਜਦੋਂ ਤੱਕ ਸਾਹ ਹੈਗਾ, ਜਦੋਂ ਤੱਕ ਰੱਬ ਨੇ ਸਾਹ ਦਿੱਤਾ ਹੋਇਆ। ਉਹ ਸ਼ੁਰੂ ਤੋਂ ਹੀ ਮੇਰਾ ਉਪਰਾਲਾ ਇਹ ਰਿਹਾ ਹੈ, ਮੇਰੀ ਟੀਮ ਦਾ ਵੀ, ਮੇਰਾ ਵੀ, ਕਿ ਜੋ ਵਰਲਡ ਦੇ ਵਿੱਚ ਬੈਸਟ ਟੈਕਨੋਲੋਜੀ ਹੈ, ਉਹਦੇ ਤੋਂ ਆਪਣੇ ਲੋਕਾਂ ਨੂੰ ਵਾਂਝੇ ਨਹੀਂ ਰੱਖਣਾ। ਉਹ ਹਮੇਸ਼ਾ ਟੈਕਨੋਲੋਜੀ ਨੂੰ ਇੱਥੇ ਲੈ ਕੇ ਆਉਣਾ। ਇਸ ਟੈਕਨੋਲੋਜੀ ਦਾ ਇੱਕ ਹੋਰ ਐਡਵਾਂਟੇਜ ਇਹ ਹੈ ਕਿ ਇਹਦੇ ਨਾਲ ਇੱਕ ਤਾਂ ਆਪਰੇਸ਼ਨ ਆਸਾਨ ਹੋ ਜਾਣਗੇ ਜਿਹੜੇ ਮਰੀਜ਼ਾਂ ਦੇ ਕਦੀ ਹੋ ਹੀ ਨਹੀਂ ਸੀ ਪਾਉਣੇ। ਦੂਸਰਾ, ਇਹਦੇ ਨਾਲ ਜਿਹੜੇ ਜੂਨੀਅਰ ਡਾਕਟਰ
मैं अमनदीप हॉस्पिटल में उसके जो नियामक हैं doctor Kartar Singh ji and doctor Amandeep Singh ji, हम उनको कॉन्ग्रेचुलेट करते हैं, अभिनंदन देते हैं कि ये रीजन में ये पहली बार इतनी अच्छी टेक्नोलॉजी लाए, जिससे दर्दियों के लिए बहुत अच्छा रहेगा, क्योंकि वो प्रिसीजन टेक्नोलॉजी है जिससे outcome of orthopedic surgery and cancer surgery and plastic surgery, neuro surgery, ये सब में और भी अच्छे रिजल्ट मिलेंगे। एंड उसके साथ सबसे अच्छी चीज़ ये है कि ये टीचिंग हॉस्पिटल है, तो उसमें डॉक्टरों को भी, पोस्ट ग्रेजुएट डॉक्टरों को भी ट्रेनिंग का पोस्ट ग्रेजुएट डॉक्टरों को भी ट्रेनिंग का एक अपॉर्चुनिटी मिलेगा एंड पोस्ट ग्रेजुएट डॉक्टर भी अच्छी तरह से ये नई टेक्नोलॉजी अडॉप्ट कर सकेंगे, जो हमारे देश के और रीजन के कल के भविष्य के लिए बहुत ज़रूरी है। सो मैं सर्टनली वंस अगेन मैं नेशनल मेडिकल कमीशन की ओर से and National Board of Examination Medical Science की ओर से मैं अमनदीप हॉस्पिटल की टीम को अभिनंदन करता हूं एंड मैं ऑल्सो उनको रिक्वेस्ट करता हूं, ऐसी जब भी अपॉर्चुनिटी आए फ्यूचर में जो अपने रीजन के दर्दियों के लिए जो उपयोगी रहे and at the same time अगर वो एजुकेशन के लिए काम आए, तो ये सबसे अच्छा रीजन के हेल्थ केयर डेवलपमेंट के लिए रहेगा। एंड उसके लिए सेंट्रल एजेंसीज लाइक हमारी जो एजेंसी है, वो कोई भी मोटिवेशनल और लॉजिस्टिक सपोर्ट चाहती हैं in terms of policy amendment and others, तो हम ज़रूर उनको हेल्प करेंगे। एंड हम चाहते हैं कि अच्छी टेक्नोलॉजी से पेशेंट आउटकम अच्छे हुए देश के हर कोने में एंड इसके लिए मैं अमनदीप हॉस्पिटल के।